ਸਾਡੇ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਰਿਫਾਈਨਰੀ ਰੋਡ ਤੇ ਤੇ ਸਾਨੂੰ ਇਹ ਇਤਲਾਹ ਸੀ ਕਿ ਇੱਕ ਗਰੋਹ ਜਿਹੜਾ ਕਿ ਕੋਈ ਰਾਹ ਜਾਂਦਿਆਂ ਨੂੰ ਜਾਂ ਟਰੱਕਾਂ ਵਾਲਿਆਂ ਨੂੰ ਉਹ ਘੇਰ ਕੇ ਉਹਨਾਂ ਤੋਂ ਲਿਫਟ ਲੈਣ ਦੇ ਬਹਾਨੇ ਜਾਂ ਟਰੱਕ ਅੱਗੇ ਲਗਾ ਕੇ ਘੇਰ ਕੇ ਉਹਨਾਂ ਦੀ ਲੁੱਟ ਖੋਹ ਕਰਦੇ ਆ। ਤੇ ਇਸੇ ਆਧਾਰ ਤੇ ਤੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਬਠਿੰਡਾ ਤੇ ਸਾਡੇ ਐਸਐਸਪੀ ਸਾਹਿਬ ਬਠਿੰਡਾ ਨੇ ਇਸ ਗਰੋਹ ਨੂੰ ਕਾਬੂ ਕਰਨ ਦੇ ਲਈ ਇੱਕ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀ। ਤੇ ਇਸੇ ਦੌਰਾਨ ਹੀ ਕੱਲ੍ਹ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਭਈ ਇੱਕ ਨਵਦੀਪ ਸਿੰਘ, ਜਿਹੜਾ ਪਿੰਡ ਜਨੌਦ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ, ਤੇ ਜਗਸ਼ੀਰ ਸਿੰਘ ਬੀੜ ਤਲਾਬ ਦਾ ਰਹਿਣ ਵਾਲਾ, ਤੇ ਧਰਮਿੰਦਰ ਸਿੰਘ ਬਠਿੰਡੇ ਦਾ ਰਹਿਣ ਵਾਲਾ, ਤੇ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਇਸ ਜਗ੍ਹਾ ਤੇ ਇਹ ਇੱਕ ਗਰੋਹ ਬਣਾ ਕੇ ਇਹ ਟਰੱਕਾਂ ਵਾਲਿਆਂ ਦੀ ਲੁੱਟ ਖੋਹ ਕਰ ਲੁੱਟ ਖੋਹ ਕਰ ਰਹੇ ਆ। ਤੇ ਜਿਸ ਤੇ ਅਸੀਂ ਇੱਕ ਮੁਕੱਦਮਾ ਨੰਬਰ ਸਤਾਹਠ ਅੰਡਰ ਸੈਕਸ਼ਨ ਤਿੰਨ ਸੌ ਨੌਂ ਤੇ ਤਿੰਨ ਪੰਜ ਬੀ ਐਨ ਐਸ ਦੇ ਅਧੀਨ ਅਸੀਂ ਇਹ ਦਰਜ ਕੀਤਾ ਸੀਗਾ। ਤੇ ਇਸੇ ਦੌਰਾਨ ਹੀ ਇਸ ਗਰੋਹ ਨੇ ਇੱਕ ਗੁਰਵਿੰਦਰ ਸਿੰਘ ਵਾਸੀ ਤਰਨਤਾਰਨ, ਜਿਹੜਾ ਕਿ ਰਿਫਾਈਨਰੀ ਤੋਂ ਆਪਦਾ ਟਰੱਕ ਲੈ ਕੇ ਵਾਪਸ ਜਾ ਰਿਹਾ ਸੀ, ਤੇ ਲਿਫਟ ਲੈਣ ਦੇ ਬਹਾਨੇ ਉਸ ਦੇ ਟਰੱਕ ਨੂੰ ਰੋਕ ਕੇ ਇਹ ਤਿੰਨੇ ਵਿਅਕਤੀ ਉਹਦੇ ਟਰੱਕ ਦੇ ਵਿੱਚ ਚੜ੍ਹ ਗਏ ਤੇ ਇਹਨਾਂ ਕੋਲੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਦੀ ਕੁੱਟਮਾਰ ਕਰਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਦੋਂ ਇਹਨਾਂ ਨੇ ਬਟੂਏ ਦੇ ਵਿੱਚੋਂ ਪੰਦਰਾਂ ਸੌ ਰੁਪਈਏ ਦੀ ਨਗਦੀ ਤੇ ਉਹਦਾ ਏਟੀਐਮ ਕਾਰਡ ਤੇ ਬਾਕੀ ਜਿਹੜੇ ਉਹਦਾ ਮੋਬਾਈਲ ਫੋਨ ਸੀ ਤੇ ਹੋਰ ਇਹ ਜਿਹੜਾ ਸਮਾਨ ਸੀਗਾ ਉਹਦਾ ਇਹਨਾਂ ਨੇ ਖੋਹ ਲਿਆ ਸੀ। ਤੇ ਫਿਰ ਸਾਡੇ ਬ- ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਹਦਾਇਤਾਂ ਤੇ ਕੰਮ ਕਰਦਿਆਂ ਹੋਇਆਂ ਐਸਐਚਓ ਸੰਗਤ ਤੇ ਚੌਂਕੀ ਇੰਚਾਰਜ ਪਥਰਾਲਾ ਨੇ ਇਸ ਗਰੋਹ ਦੇ ਤਿੰਨ ਵਿਅਕਤੀ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਤੇ ਜਗਸ਼ੀਰ ਸਿੰਘ ਤੇ ਧਰਮਿੰਦਰ ਸਿੰਘ ਨੂੰ ਕਾਬੂ ਕੀਤਾ ਸੀ। ਤੇ ਇਹਨਾਂ ਦੇ ਕੋਲੋਂ ਅਸੀਂ ਇਹ ਜਿਹੜਾ ਉਸ ਲੁੱਟਿਆ ਜਿਹੜਾ ਸਮਾਨ ਸੀਗਾ ਇਹ ਅਸੀਂ ਉਹਨਾਂ ਤੋਂ ਬਰਾਮਦ ਕੀ- ਕਰ ਲਿਆ ਸੀ। ਤੇ ਇਸੇ ਤਰ੍ਹਾਂ ਹੀ ਜਦੋਂ ਇਹ ਅ, ਦੋਸ਼ੀ ਅ, ਨੂੰ ਅਸੀਂ ਕਾਬੂ ਕਰ ਰਹੇ ਸੀ ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਅ, ਜਗਸ਼ੀਰ ਸਿੰਘ ਜਿਹੜਾ ਦੌੜਦਾ ਹੋਇਆ ਡਿੱਗ ਪਿਆ ਸੀ, ਜਿਹਦੇ ਗਿੱਟੇ ਤੇ ਵੀ ਸ- ਸੱਟ ਲੱਗੀ ਸੀ।
ਇਹਨਾਂ ਨੇ ਕੋਈ ਇਸ ਤੋਂ ਪਹਿਲਾਂ ਵੀ ਵਾਰਦਾਤਾਂ ਅਹ, ਕੀਤੀਆਂ? ਕਿੰਨੀਆਂ ਕੁ ਵਾਰਦਾਤਾਂ ਦੇ ਵਿੱਚ ਸ਼ਾਮਲ ਸੀਗੇ?
ਇਹ ਜਿਹੜਾ ਦੋਸ਼ੀ ਨਵਦੀਪ ਸਿੰਘ ਆ, ਇਹਦੇ ਤੇ ਤਿੰਨ ਮੁਕੱਦਮੇ ਦਰਜ ਆ, ਦੋ ਐਕਸਾਈਜ਼ ਐਕਟ ਦੇ ਤੇ ਇੱਕ ਇਹਦੇ ਤੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਆ। ਤੇ ਜਿਹੜਾ ਜਗਸ਼ੀਰ ਸਿੰਘ ਆ, ਇਹ ਦੋਸ਼ੀ ਤੇ ਦੋ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਇੱਕ ਚੋਰੀ ਤੇ ਲੁੱਟ ਖੋਹ ਦਾ ਮੁਕੱਦਮਾ ਇਹ ਦਰਜ ਆ। ਤੇ ਬਾਕੀ ਸਾਡੀ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਇਹਨਾਂ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਉਹਨਾਂ ਬਾਰੇ ਸੁਰਾਗ ਲਗਾਵਾਂਗੇ।
ਦਸ ਕੁਝ ਦੌਰਾਨ ਕੋਈ ਹੁਣ ਤੱਕ ਥੋੜਾ ਮੋਟਾ ਆਇਆ ਹੋਵੇ ਵੀ ਇਹ ਇਸੇ ਰੂਟ ਦੇ ਉੱਪਰ ਹੀ ਕਿਉਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ? ਇੱਥੇ ਲੁਧਿਆਣੇ ਦਾ ਬੰਦਾ ਦੱਸਿਆ ਜਾ ਰਿਹਾ, ਉਹ ਇੱਥੇ ਆ ਕੇ ਹੀ ਕਿਉਂ ਜਿਹੜਾ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਰਿਹਾ?
ਬਾਕੀ ਇਹਨਾਂ ਤੋਂ ਅਸੀਂ ਰਿਮਾਂਡ ਲੈ ਕੇ ਅਸੀਂ ਡੂੰਘਾਈ ਦੇ ਵਿੱਚ ਇਹ ਪੁੱਛਗਿੱਛ ਕਰਾਂਗੇ। ਤੇ ਇਹ ਜਿਹੜਾ ਮੇਨ ਜਿਹੜਾ ਬਠਿੰਡੇ ਤੋਂ ਡੱਬਵਾਲੀ ਰੋਡ ਆ ਜਾਂ ਰਿਫਾਈਨਰੀ ਰੋਡ ਆ, ਇਹ ਕਾਫੀ ਲੰਬਾ ਰੋਡ ਆ ਤੇ ਕਿਉਂਕਿ ਨਵੀਂ ਹਾਈਵੇ ਬਣੀ ਆ, ਤੇ ਬਾਕੀ ਇੱਥੇ ਟਰੱਕਾਂ ਦੀ ਜਿਹੜੀ ਹੈਗੀ ਆ ਰਿਫਾਈਨਰੀ ਕਰਕੇ ਟਰੱਕਾਂ ਦੀ ਆਮਦ ਰਫਤ ਇਹ ਵੀ ਕਾਫੀ ਭਾਰੀ ਗਿਣਤੀ ਦੇ ਵਿੱਚ ਵਹੀਕਲਾਂ ਦਾ ਲੰਘਦੇ ਹੋਣ ਕਰਕੇ।
ਡਿਪਟੀ ਸਾਹਿਬ, ਟਰੱਕਾਂ ਤੋਂ ਇਲਾਵਾ ਇਹਨਾਂ ਨੇ ਕੋਈ ਕਾਰਾਂ ਵਾਲੇ ਲੁੱਟੇ ਹੋਣ ਜਾਂ ਕੋਈ ਛੋਟੇ ਵਹੀਕਲਾਂ ਵਾਲੇ ਲੁੱਟੇ ਹੋਣ, ਅੱਜ ਤੱਕ ਕੋਈ ਸਾਹਮਣੇ ਆਇਆ ਹੋਵੇ?
ਇਹ ਅਸੀਂ ਜਦੋਂ ਹੁਣ ਦੌਰਾਨੇ ਤਫਤੀਸ਼ ਡੂੰਘਾਈ ਨਾਲ ਇਹਨਾਂ ਤੋਂ ਪੁੱਛਗਿੱਛ ਕਰਕੇ ਜੋ ਵੀ ਇਹਨਾਂ ਦੀਆਂ ਹੋਰ ਵਾਰਦਾਤਾਂ ਕੀਤੀਆਂ ਹੋਣਗੀਆਂ ਉਹਦਾ ਵੀ ਸੁਰਾਗ ਲਗਾਵਾਂਗੇ।
ਕਿਉਂਕਿ ਉੱਥੇ ਲੋਕਾਂ ਨੇ ਜਿਹੜੇ ਅਹ, ਮੌਕੇ ਦੇ ਉੱਪਰ ਸੀਗੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਇਹ ਨੈਸ਼ਨਲ ਹਾਈਵੇ ਔਰ ਨੈਸ਼ਨਲ ਹਾਈਵੇ ਵੀ ਇਹ ਜਿਹੜੀ ਹੈ ਬੜੀ ਵੱਡੀ ਹਾਈਵੇ ਬਣ ਰਹੀ ਹੈ, ਤਾਂ ਜੇ ਇਸੇ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਲੋਕ ਕਿਵੇਂ ਲੰਘਣਗੇ ਇੱਥੋਂ ਦੀ?
ਦੇਖੋ, ਸਾਡੇ ਮਾਨਯੋਗ ਏਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਬਈ ਜਿਹੜਾ ਇਹ ਬਠਿੰਡਾ ਜ਼ਿਲ੍ਹਾ ਇਹ ਕ੍ਰਾਈਮ ਫ੍ਰੀ ਹੋਣਾ ਚਾਹੀਦਾ, ਤੇ ਸਾਡੀਆਂ ਲਗਾਤਾਰ ਹੀ ਅਸੀਂ ਪੁਲਿਸ ਸੰਪਰਕ ਆ, ਅਸੀਂ ਸਾਡੀਆਂ ਗਸ਼ਤ ਪਾਰਟੀਆਂ ਤੇ ਸਾਡੇ ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਅਸੀਂ ਰਾਉਂਡ the clock he security duty ਦੇ ਲਈ ਅਸੀਂ ਕਾਰਵਾਈ ਕਰਦੇ ਰਹਿੰਦੇ ਹਾਂ।
ਤੇ ਬੇਸਿਕ ਕੰਮ ਕੀ?